ਵੱਡੇ ਲੈਵਲ ਉੱਤੇ ਤੇ ਧਰਮਾ ਪ੍ਰੋਡਕਸ਼ਨ ਨੇ ਵੀ ਸੱਚਮੁੱਚ ਹੀਰਿਆਂ ਦੀ ਖਾਣ ਵਿੱਚ ਹੱਥ ਪਾਇਆ, ਐਵੇਂ ਨਹੀਂ ਉਹ ਮਾੜੀ ਚੀਜ਼ ਨੂੰ ਹੱਥ ਲਾਉਂਦੇ।
ਅਕਾਲ ਤੇ ਮੈਨੂੰ ਲੱਗਦਾ ਕਰਤੀ ਉਹਨੇ ਕਮਾਲ ਜੀ। ਮਤਲਬ ਜਿੰਨੇ ਵੱਡੇ ਕੈਨਵਸ ਤੇ ਗਿੱਪੀ ਗਰੇਵਾਲ ਆਪਣੇ ਆਪ ਨੂੰ ਪਹੁੰਚਾ ਗਿਆ ਤੇ ਜਾਂ ਇਸ ਕਨਸੈਪਟ ਨੂੰ, ਇਸ ਮੂਵੀ ਨੂੰ ਲੈ ਕੇ ਗਿਆ, ਉਹ ਵਾਕਈ ਆਪਣੇ ਆਪ ਦੇ ਵਿੱਚ ਮਿਸਾਲ ਹੈ ਜੀ।
ਬਹੁਤ ਵਧੀਆ ਫਿਲਮ ਹੈ ਜੀ। ਪੰਜਾਬੀ ਸਿਨੇਮੇ ਦੀ ਇੱਕ ਨਵੀਂ ਸ਼ੁਰੂਆਤ ਹੈ ਕਿ ਇਹਨੇ ਕਿਸੇ ਵੀ ਪੰਜਾਬੀ ਦੇ ਇਤਿਹਾਸ ਬਾਰੇ ਉਹੀ ਕੌਮਾਂ ਤਰੱਕੀ ਕਰਦੀਆਂ ਨੇ ਜਿਹਦੀਆਂ ਫਿਲਮਾਂ, ਜਿਹਦੇ ਗੀਤ ਜਿਹੜੇ ਆ ਉਹ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਉਹਨਾਂ ਨੂੰ ਕੁਝ ਪਰੋਸਣ। ਪਹਿਲੀ ਵਾਰ ਮਾਣ ਮਹਿਸੂਸ ਹੋ ਰਿਹਾ ਕਿ ਇੱਕ ਚੰਗੀ ਫਿਲਮ ਵੇਖ ਕੇ ਬਾਹਰ ਨਿਕਲੇ।
ਵੀਰੇ ਮੈਂ ਸੱਚੀ ਗੱਲ ਦੱਸਾਂ, ਛਿੰਦੀ ਤਾਂ ਹੈਗੀ ਉਹ ਵਧੀਆ, ਪਰ ਜਿਹੜਾ ਗਿੱਪੀ ਬਾਈ ਦਾ ਵੱਡਾ ਬੇਟਾ, ਓਏ ਹੋਏ ਹੋਏ ਰੱਬਾ ਓਏ, ਉਹ ਰੋਲ ਯਾਰ ਮੈਂ ਕਹਿੰਦਾ ਮੈਂ ਕਹਿੰਦਾ ਮੁੰਡੇ ਨੇ ਯਾਰ ਕੁਛ ਐਕਟਿੰਗ, ਕੁਛ ਉਹਦਾ ਬਾਡੀ ਸ਼ੇਪ ਯਾਰ, ਜੋ ਉਹਦੇ ਉਹਦਾ ਰੋਲ ਦੇਖ ਕੇ ਰੌਂਗਟੇ ਖੜੇ ਹੁੰਦੇ।
ਐ ਨਹੀਂ ਚੇਤਾ ਆਵੇ, ਮੈਨੂੰ ਲੱਗਦਾ ਵੀ ਪਹਿਲੀ ਮੂਵੀ ਆ। ਕੀ ਕਹਿਣਾ ਚਾਹੋਗੇ ਸਿੱਧਵਾਂ ਸਾਹਿਬ? ਦੇਖੋ, ਪਹਿਲੀ ਗੱਲ ਤਾਂ ਤੁਸੀਂ ਸਾਡੇ ਨਾਲੋਂ ਦੇਖੋ ਸੀਨੀਅਰ ਹੋ, ਬੈਟਰ ਜਾਣਦੇ ਹੋ, ਪਰ ਜਿਹੜਾ ਇਸ ਵੇਲੇ ਪੰਜਾਬੀ ਸਿਨੇਮੇ ਦਾ ਮਿਆਰ ਆ ਜਿਹੜਾ ਕਿੱਡੀ ਉੱਤੇ ਚਲਿਆ ਗਿਆ ਜੀ, ਹਿੰਦੀ ਦੇ ਵਿੱਚ ਵੀ ਡਬਿੰਗ ਹੋਣ ਲੱਗ ਗਈ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ?
ਮੈਂ ਸਮਝਦਾ ਕਿ ਜਿਹੜੀ ਪੰਜਾਬੀ ਸਿਨੇਮਾ ਅੱਜ ਬਹੁਤ ਵੱਡੇ ਲੈਵਲ ਉੱਤੇ ਪਹੁੰਚਿਆ ਔਰ ਅਕਾਲ ਫਿਲਮ ਦੇ ਨਾਲ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਨਿਮਰਤ ਖਹਿਰਾ ਜਿਸ ਉਚਾਈਆਂ ਉੱਤੇ ਇਸ ਅੰਦਾਜ਼ ਨਾਲ ਸਿਨੇਮਾਟੋਗ੍ਰਾਫੀ ਨੂੰ, ਫਿਲਮਿੰਗ ਨੂੰ ਤੇ ਸੰਗੀਤ ਨੂੰ ਔਰ ਬਹੁਤ ਹੀ ਚੰਗੇ ਤਰੀਕੇ ਨਾਲ ਪਰੋ ਕੇ, ਜਿਵੇਂ ਮਣਕੇ ਪਰੋ ਕੇ ਇੱਕ ਮਾਲਾ ਬਣਾ ਦਈਦੀ ਆ, ਹਾਰ ਬਣਾ ਦਈਦਾ, ਉਸ ਤਰ੍ਹਾਂ ਵੱਡੇ ਲੈਵਲ ਉੱਤੇ ਤੇ ਧਰਮਾ ਪ੍ਰੋਡਕਸ਼ਨ ਨੇ ਵੀ ਸੱਚਮੁੱਚ ਹੀਰਿਆਂ ਦੀ ਖਾਣ ਵਿੱਚ ਹੱਥ ਪਾਇਆ, ਐਵੇਂ ਨਹੀਂ ਉਹ ਮਾੜੀ ਚੀਜ਼ ਨੂੰ ਹੱਥ ਲਾਉਂਦੇ। ਤਾਂ ਮੈਂ ਇਸ ਬਹੁਤ ਕਾਮਯਾਬੀ ਤੇ ਵਧਾਈ ਦਿੰਦਾ ਪੂਰੀ ਟੀਮ ਨੂੰ, ਹੰਬਲ ਮੋਸ਼ਨਸ ਨੂੰ, ਔਰ ਬੜਾ ਕਮਾਲ ਦਾ ਸਿਨੇਮਾ ਵੇਖਣ ਨੂੰ।
ਕਿਉਂਕਿ Gippy ਜੀ ਨੇ ਇਹ ਗੱਲ ਕਹੀ ਸੀ, ਇਹ ਸਿਹਰਾ ਵੀ ਉਹਨਾਂ ਨੂੰ ਜਾਂਦਾ, ਬੰਬੇ ਵੀ ਪਹਿਲਾਂ ਉਹੀ ਗਏ ਸੀਗੇ ਜੀ, ਤੇ ਹੁਣ ਅੱਜ ਦੇ ਟਾਈਮ 'ਚ ਜੇ ਅਸੀਂ ਕਹੀਏ ਵੀ ਪੰਜਾਬ ਨੂੰ ਕਿਸ ਲੈਵਲ ਤੱਕ ਉਹ ਲੈ ਕੇ ਜਾਂਦੇ ਸੀ, ਉਹਨਾਂ ਨੇ ਦੱਸਤਾ, ਔਰ ਫਿਲਮਾਂ ਦੇ ਰੂਪ 'ਚ ਹੋਈਏ ਚਾਹੇ ਪੰਜਾਬੀ ਦੇ ਰੂਪ 'ਚ ਹੋਈਏ, ਔਰ ਹਰ ਕੋਈ ਪੰਜਾਬੀ 'ਚ ਗੱਲ ਕਰਦਾ, ਚਾਹੇ ਕਰਨ ਜੌਹਰ ਹੋਵੇ, ਉਹਨਾਂ ਨੇ ਉਹਦੇ 'ਚ ਵੀ ਆਪਣੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਕਿਹਾ ਉਹਨੂੰ।
ਬਿਲਕੁਲ ਬਿਲਕੁਲ, ਪੰਜਾਬੀ ਔਰ ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਹੈ ਗਿੱਪੀ ਗਰੇਵਾਲ ਦੀ ਔਰ ਨਾਲ ਦੀ ਨਾਲ ਗੁਰਪ੍ਰੀਤ ਘੁੱਗੀ ਹੁਣੀ ਤੋਂ ਬੜੀ ਵੱਡੀ ਇਹ ਇੱਕ ਪਲਾਂਘ ਹੈ ਔਰ ਪੰਜਾਬੀਅਤ ਦੇ ਮੈਂ ਚਾਹੁੰਦਾ ਕਿ ਉਹਦੇ ਸਿਰ ਉੱਤੇ ਬੜਾ ਵੱਡਾ ਤਾਜ ਟਿਕਣ ਵਾਲੀ ਗੱਲ ਹੈ। ਤਾਂ ਬਹੁਤ ਬਹੁਤ ਇਸ ਫਿਲਮ ਲਈ ਸ਼ੁਭ ਇੱਛਾਵਾਂ ਔਰ ਬਹੁਤ ਕਮਾਲ ਦਾ ਕੰਮ ਕੀਤਾ ਸਾਰਿਆਂ ਨੇ ਔਰ ਬੜੀ ਅੱਛੀ ਡਾਇਰੈਕਸ਼ਨ ਦਿੱਤੀ ਹੈ ਗਿੱਪੀ ਗਰੇਵਾਲ ਨੇ ਔਰ ਨਾਲ ਦੀ ਨਾਲ ਜਿਹੜਾ ਖਾਲਸਾ ਪੰਥ ਦਾ ਇਤਿਹਾਸ ਆ, ਦੇਖੋ ਖਾਲਸੇ ਦੇ ਕੁਝ ਗੁਣ ਨੇ। ਖਾਲਸਾ ਭੱਜੇ ਜਾਂਦੇ ਤੇ ਵਾਰ ਨਹੀਂ ਕਰਦਾ, ਖਾਲਸਾ ਸੁੱਤੇ ਪਏ ਤੇ ਵਾਰ ਨਹੀਂ ਕਰਦਾ, ਖਾਲਸਾ ਔਰਤ ਤੇ ਬੱਚਿਆਂ ਤੇ ਵਾਰ ਨਹੀਂ ਕਰਦਾ। ਇਹ ਸਭ ਕੁਝ ਉਹਨਾਂ ਨੇ ਖਾਲਸੇ ਦੇ ਜਿਹੜੇ ਗੁਣ ਨੇ ਉਹ ਵਿਖਾਉਣ ਦਾ ਯਤਨ ਕੀਤਾ ਤੇ ਮੈਂ ਬਹੁਤ ਬਹੁਤ ਸ਼ੁਭ ਇੱਛਾਵਾਂ ਦਿੰਦਾ। ਤੇ ਮੈਂ ਪੂਰੇ ਸਾਡੇ ਦੁਨੀਆ ਭਰ ਵਿੱਚ ਵੇਖ ਰਹੇ ਡੇਲੀ ਪੋਸਟ ਵਾਲਿਆਂ ਨੂੰ ਮੈਂ ਕਹੂੰਗਾ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਬੱਚਿਆਂ ਨਾਲ ਔਰ ਬਜ਼ੁਰਗਾਂ ਨਾਲ ਵੇਖਣਾ ਚਾਹੀਦਾ। ਮੇਰੀਆਂ ਸ਼ੁਭ ਕਾਮਨਾਵਾਂ ਨੇ।
ਧੰਨਵਾਦ ਸਿੱਧਵਾਂ ਸਾਹਿਬ।
ਮਿਹਰਬਾਨੀ, ਧੰਨਵਾਦ।
ਬਹੁਤ ਵਧੀਆ ਫਿਲਮ ਹੈ ਜੀ। ਅ, ਪੰਜਾਬੀ ਸਿਨੇਮੇ ਦੀ ਇੱਕ ਨਵੀਂ ਸ਼ੁਰੂਆਤ ਹੈ ਕਿ ਇਹਨੇ ਕਿਸੇ ਵੀ ਪੰਜਾਬੀ ਦੇ ਇਤਿਹਾਸ ਬਾਰੇ ਉਹੀ ਕੌਮਾਂ ਤਰੱਕੀ ਕਰਦੀਆਂ ਨੇ ਜਿਹਦੀਆਂ ਫਿਲਮਾਂ, ਜਿਹਦੇ ਗੀਤ ਜਿਹੜੇ ਆ ਉਹ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਉਹਨਾਂ ਨੂੰ ਕੁਝ ਪਰੋਸਣ। ਪਹਿਲੀ ਵਾਰ ਮਾਣ ਮਹਿਸੂਸ ਹੋ ਰਿਹਾ ਕਿ ਇੱਕ ਚੰਗੀ ਫਿਲਮ ਵੇਖ ਕੇ ਬਾਹਰ ਨਿਕਲੇ ਹਾਂ ਔਰ ਸਾਰਿਆਂ ਨੂੰ ਇਹ ਰਿਕਮੈਂਡ ਕਰਦੇ ਹਾਂ ਕਿ ਇਹ ਫਿਲਮ ਜ਼ਰੂਰ ਵੇਖਣ।
ਔਰ ਜੇ ਐਕਟਿੰਗ ਦੀ ਆਪਾਂ ਗੱਲ ਕੀਤੀ ਜਾਵੇ ਜਾਂ ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ, ਕਿਵੇਂ ਲੱਗਿਆ?
ਬਹੁਤ ਵਧੀਆ ਜੀ। ਕੋਈ ਪੱਖ ਇਹੋ ਜਿਹਾ ਨਹੀਂ ਆ ਜਿਹਨੂੰ ਆਪਾਂ ਨਿੰਦ ਸਕੀਏ। ਜੇ ਐਕਟਿੰਗ ਦੀ, ਡਾਇਰੈਕਸ਼ਨ ਦੀ, ਪ੍ਰੈਜੈਂਟੇਸ਼ਨ ਦੀ, ਬਹੁਤ ਵਧੀਆ, ਹਰ ਇੱਕ ਨੇ ਬਹੁਤ ਵਧੀਆ ਕੰਮ ਕੀਤਾ ਔਰ ਪੂਰੀ ਫਿਲਮ ਦੇ ਵਿੱਚ ਬੰਦਾ ਭੁੱਲ ਜਾਂਦਾ ਹੈ ਸਾਰਾ ਕੁਝ ਔਰ ਖਾਸ ਕਰਕੇ ਜਿਹੜੀ ਹਿਸਟਰੀ ਆਪਣੇ ਬੱਚਿਆਂ ਤੱਕ ਗਾਂਹ ਜਾਂਦੀ ਹੈ ਨਾ, ਉਹ ਤੋਂ ਬਹੁਤ ਬਹੁਤ ਚੰਗਾ ਲੱਗਿਆ। ਮੈਂ ਪਹਿਲੀ ਵਾਰ, ਮੈਂ ਬਹੁਤ ਫਿਲਮਾਂ ਦੇਖੀਆਂ ਆ, ਅ, ਅੱਜ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇੱਕ ਚੰਗੀ ਫਿਲਮ ਵੇਖ ਕੇ ਬਾਹਰ ਨਿਕਲਿਆ।
ਫਿਲਮਾਂ ਬਣਨੀਆਂ ਚਾਹੀਦੀਆਂ। ਕਿਉਂ ਬਣਨੀ ਚਾਹੀਦੀਆਂ ਨੇ? ਕਿਉਂਕਿ ਸਾਡੇ ਜਵਾਕ ਅੱਜ ਕੱਲ੍ਹ ਕਿਤਾਬਾਂ ਨਹੀਂ ਪੜ੍ਹਦੇ, ਸੋਸ਼ਲ ਮੀਡੀਆ ਦਾ ਟਾਈਮ ਆ, ਵੀਡੀਓ ਦੇਖਦੇ ਨੇ, ਹਨਾ। ਉਹਨਾਂ ਦੇ ਮੂਹਰੇ ਕੋਈ ਹੈ ਚੰਗਾ ਜਾਊਗਾ ਤਾਂ ਆਪਣੇ ਇਤਿਹਾਸ ਨਾਲ ਜੁੜਨਗੇ, ਹਨਾ ਵੀਰੇ। ਫਿਲਮ ਦੇਖ ਕੇ ਬਹੁਤ ਜੋਸ਼ ਆਇਆ, ਸਾਡੇ ਇਤਿਹਾਸ ਨਾਲ ਜੋੜਦੀ ਆ ਸਾਨੂੰ, ਹਨਾ। ਤਾਂ ਚੰਗੀ ਗੱਲ ਆ, ਜ਼ਰੂਰ ਇਦਾਂ ਦੇ ਕਨਸੈਪਟ ਆਉਣੇ ਚਾਹੀਦੇ ਨੇ। ਅਸੀਂ ਕਹਿੰਦੇ ਆ ਨਾ ਵੀ ਪੰਜਾਬੀ ਇੰਡਸਟਰੀ ਵਿੱਚ ਜਿਹੜੀ ਫਿਲਮਾਂ ਆ ਰਹੀਆਂ ਨੇ ਗੰਦਮੰਦ ਆ, ਜਦੋਂ ਇਹੋ ਜਿਹੀ ਇੰਡਸਟਰੀ, ਇਹੋ ਜਿਹੀ ਫਿਲਮਾਂ ਆਉਣਗੀਆਂ, ਇਹੋ ਜਿਹੇ ਟੌਪਿਕ ਆਉਣਗੇ, ਉਹਨਾਂ ਨੂੰ ਪਿਆਰ ਕਰਾਂਗੇ, ਆਪਣੇ ਅੱਗੇ ਇਦਾਂ ਦੇ ਪ੍ਰੋਡਕਟ ਪ੍ਰੋਡਕਟ ਆਉਂਦੇ ਰਹਿਣਗੇ, ਹਨਾ। ਤਾਂ ਬਹੁਤ ਵਧੀਆ ਲੱਗਿਆ, ਜ਼ਰੂਰ ਦੇਖਣ ਜਾਓ ਜੀ।
ਤੇ ਜੇ ਉਹਨਾਂ ਦੇ ਬੱਚਿਆਂ ਦੀ ਗੱਲ ਕੀਤੀ, ਬੱਚਿਆਂ ਦੀ ਐਕਟਿੰਗ ਕਿਵੇਂ ਲੱਗੀ?
ਵੀਰੇ ਮੈਂ ਸੱਚੀ ਗੱਲ ਦੱਸਾਂ, ਅ, ਛਿੰਦੀ ਤਾਂ ਹੈਗੀ ਉਹ ਵਧੀਆ, ਪਰ ਜਿਹੜਾ ਗਿੱਪੀ ਬਾਈ ਦਾ ਵੱਡਾ ਬੇਟਾ, ਓਏ ਹੋਏ ਹੋਏ ਰੱਬਾ ਓਏ, ਉਹ ਰੋਲ ਯਾਰ, ਮੈਂ ਕਹਿੰਦਾ ਮੈਂ ਕਹਿੰਦਾ ਮੁੰਡੇ ਨੇ ਯਾਰ ਕੁਛ ਐਕਟਿੰਗ, ਕੁਛ ਉਹਦਾ ਬਾਡੀ ਸ਼ੇਪ ਯਾਰ, ਜੋ ਉਹ- ਉਹਦੇ ਉਹਦਾ ਰੋਲ ਦੇਖ ਕੇ ਰੌਂਗਟੇ ਖੜੇ ਹੁੰਦੇ ਸੀ ਬਾਈ।
ਕਹਿ ਨਹੀਂ ਸਕਦਾ ਵੀ ਮੈਨੂੰ ਲੱਗਦਾ ਵੀ ਪਹਿਲੀ ਮੂਵੀ ਉਹਦੀ।
ਮੈਂ ਕਹਿੰਦਾ ਸਿਰਾ ਲੱਗਦਾ ਗਿੱਪੀ ਬਾਈ, ਤੇਰਾ ਬੜਾ ਮੁੰਡਾ ਨਾ ਯਾਰ ਬੜਾ ਘੈਂਟ ਆ।